ਮਾਝੇ ਤੇ ਮਾਲਵੇ ਦੇ ਜਿਹੜੇ ਜ਼ਿਲ੍ਹੇ, ਆਪਣਾ ਮਾਝੇ ਤੇ ਦੁਆਬੇ ਦੇ ਜਿਹੜੇ ਜ਼ਿਲ੍ਹੇ ਸੀਗੇ ਪੰਜੇ ਛੇ, ਇਹਨਾਂ ਨੂੰ ਅਸੀਂ ਛੱਡਤਾ ਸੀਗਾ ਕਿ ਇਹਨਾਂ ਦੀ ਵੱਖਰੀ ਪੰਚਾਇਤ ਕਰਵਾਵਾਂਗੇ। ਕੇਵਲ ਔਰ ਉਹਦਾ ਜੋ ਰਿਕਾਰਡ ਟੁੱਟਿਆ, ਉਹ ਮੇਰਾ ਖਿਆਲ ਹੈ ਤੁਸੀਂ ਸਾਰਿਆਂ ਨੇ ਦੇਖਿਆ ਹੈ। ਤੁਸੀਂ ਦੇਖਿਓ ਵੀ ਪੋਲੀਟੀਕਲ ਲੋਕਾਂ ਦਾ ਕਿਰਦਾਰ ਕਿਹੋ ਜਿਹਾ ਹੋਏਗਾ। ਪਹਿਲੇ ਦਿਨ ਮੇਰੇ ਸਾਡੇ ਜਦੋਂ ਕਲਾਸ ਲਾਉਣ ਵਾਸਤੇ ਸਾਡਾ ਪ੍ਰੋਫੈਸਰ ਆਇਆ, ਉਹਨੇ ਇਹ ਗੱਲ ਕਹੀ ਕਿ ਪੋਲੀਟੀਕਲ ਸਾਇੰਸ ਦਾ ਕੀ ਪੜ੍ਹਨਾ ਹੈ, ਇਹ ਤਾਂ ਬੜੀ ਸੌਖੀ ਜਿਹੀ ਗੱਲ ਹੈ, ਪੋਲੀਟੀਕਲ ਸਾਇੰਸ ਪੜ੍ਹਨ ਦੀ ਲੋੜ ਨਹੀਂ ਹੈ। ਔਰ ਉਹ ਆਪਾਂ ਦੇਖ ਵੀ ਰਹੇ ਹਾਂ, ਰੋਜ਼ ਆਪਾਂ ਦੇਖ ਰਹੇ ਹਾਂ ਵਾਪਰ ਰਿਹਾ। ਜਦੋਂ ਆਪਣਾ ਖਨੌਰੀ ਦੇ ਉੱਤੇ ਮੋਰਚਾ ਚੱਲਦਾ ਸੀ, ਸ਼ੰਭੂ ਤੇ ਚੱਲਦਾ ਸੀ, ਰਤਨਪੁਰੇ ਸੀ ਕਿ ਡੱਲੇਵਾਲ ਨੂੰ ਚੱਕੋ, ਉਹਦੀ ਟ੍ਰੀਟਮੈਂਟ ਕਰਵਾਓ, ਉਹਦਾ ਇਹ ਕਰੋ, ਉਹਦਾ ਉਹ ਕਰੋ, ਉਹ ਚੱਕ ਲਿਆਓ। ਇਹ ਗੱਲਾਂ ਭਗਵੰਤ ਮਾਨ ਨੇ ਕਹੀਆਂ ਤੇ ਤੁਸੀਂ ਅੰਦਾਜ਼ਾ ਲਾਇਓ, ਕੁਝ ਸਮੇਂ ਬਾਅਦ ਉਹੀ ਭਗਵੰਤ ਮਾਨ ਫਿਰ ਆਪਣਾ ਪਾਸਾ ਪਲਟਦਾ ਨਜ਼ਰ ਆਇਆ, ਪਲਟਦਾ ਨਜ਼ਰ ਨਹੀਂ ਆਇਆ। ਸਾਡੇ ਪੂਰੇ ਦੇਸ਼ ਦੀ ਕਿਸਾਨੀ ਦੀ ਤੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਪੰਜਾਬ ਦੇ ਪ੍ਰਤੀ ਤਾਂ ਜੇ ਗੱਲ ਕਰੀਏ ਤਾਂ ਕੱਲੀ ਕਿਸਾਨੀ ਦੀ ਗੱਲ ਨਹੀਂ ਹੈ, ਪੰਜਾਬ ਦੇ ਹਰ ਵਿਅਕਤੀ, ਹਰ ਬੱਚੇ, ਬਜ਼ੁਰਗ, ਹਰ ਨਾਗਰਿਕ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ ਸਾਡੇ ਮੁੱਖ ਮੰਤਰੀ ਨੇ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਫਿਰ ਜਿਹੜੀ ਗੱਲ ਪ੍ਰੋਫੈਸਰ ਸਾਹਿਬ ਨੇ ਸਾਨੂੰ ਉਸ ਦਿਨ ਪਹਿਲੇ ਦਿਨ ਕਹੀ, ਉਹ ਗੱਲ ਵਾਕਿਆ ਠੀਕ ਹੈ। ਅਗਰ ਪੋਲੀਟੀਸ਼ੀਅਨ ਬਣਨਾ ਹੈ ਤਾਂ ਫਿਰ ਇਹੀ ਜਿਹਾ ਬਣਨਾ ਪਏਗਾ। ਇਹੀ ਭਗਵੰਤ ਮਾਨ ਪਹਿਲਾਂ ਬਹੁਤ ਚੰਗੀਆਂ ਚੰਗੀਆਂ ਗੱਲਾਂ ਕਰਕੇ ਹੀ ਆਇਆ, ਆਪਾਂ ਦੇਖਿਆ ਹੀ ਹੈ ਸਾਰਿਆਂ ਨੇ। ਆ ਪਿੱਛੇ ਜੇ ਆ ਬੋਲੀ ਜਾਂਦਾ ਸੀ ਕਿਤੇ ਇਹਨਾਂ ਦਾ ਲੀਡਰ ਅਮਨ ਅਰੋੜਾ, ਤੁਹਾਡੇ ਇੱਧਰਲੇ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਚੈਲੰਜ ਕਰਕੇ ਗਿਆ, ਕਹਿੰਦਾ ਤੁਸੀਂ ਨਾ ਵੀ ਪਾਓਗੇ ਨਾ, ਅਸੀਂ ਕਹਿੰਦਾ ਮਾਲਵੇ ਤੋਂ ਜਿੱਤ ਲਾਂਗੇ। ਇਹ ਕਿਹਾ ਹੈ ਨਾ, ਸੁਣੀ ਹੋਣੀ ਹੈ ਤੁਸੀਂ ਉਹਦੀ ਸਪੀਚ। ਇਹਨੂੰ ਇਹ ਨਹੀਂ ਪਤਾ, ਇਹਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਗੁਣਾਂ ਕਰਕੇ ਨਹੀਂ ਮਾਲਵੇ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਦੇ ਔਗਣਾਂ ਕਰਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਮਿੱਟੀ 'ਚ ਰੋਲਿਆ ਮਾਲਵੇ ਨੇ, ਤੇ ਮਾਲਵਾ ਤੁਹਾਨੂੰ ਵੀ ਰੋਲਣ ਜਾਣਦਾ। ਚਿੰਤਾ ਨਾ ਕਰਿਓ, ਫਿਕਰ ਨਾ ਕਰੋ, ਤੂੰ ਆਈ ਆਈ ਤੂੰ ਪਹਿਲਾਂ ਤੈਨੂੰ ਦੇਖਾਂਗੇ। ਤੂੰ ਜੇ ਚੰਗਾ ਹੀ ਵਧੀਆ ਵੇਖਣਾ ਭੁਚੱਕਾ, ਤੇ ਤੂੰ ਸਾਡੀ ਫਰੀਦਕੋਟ ਸੀਟ ਤੇ ਆ ਕੇ ਇਲੈਕਸ਼ਨ ਲੜ, ਤੈਨੂੰ ਦਿਖਾਈਏ ਭੁਚੱਕਾ ਕੀ ਹੁੰਦਾ ਹੈ।
ਗੱਲਾਂ ਕਰਦੇ ਨੇ, ਲੋਕਾਂ ਦੀ ਅਣਖ ਨੂੰ ਵੰਗਾਰਦੇ ਨੇ ਵੀ ਨਾ ਵੀ ਵੋਟ ਪਾਓਗੇ ਤਾਂ ਵੀ ਅਸੀਂ ਮਾਲਵੇ ਤੇ ਜਿੱਤ ਲਾਂਗੇ। ਮਾਲਵੇ ਨੂੰ ਮੂਰਖ ਬਣਾ ਸਮਝ ਰੱਖਿਆ ਇਹਨਾਂ ਨੇ। ਇਹਨਾਂ ਨੂੰ ਇਹ ਨਹੀਂ ਪਤਾ ਮਾਲਵਾ ਮੂਰਖ ਨਹੀਂ, ਮਾਲਵਾ ਪਲਟਾ ਮਾਰਨ ਜਾਣਦਾ ਹੈ। ਮਾਰ ਕੇ ਦਿਖਾਇਆ, ਪਿਛਲਿਆਂ ਨੂੰ ਮਾਰ ਕੇ ਦਿਖਾਇਆ, ਅਗਲੀ ਵਾਰ ਨੂੰ ਤੇਰੀ ਵੀ ਵਾਰੀ ਆਏਗੀ, ਉੱਥੇ ਦਿਖਾ ਦਿਆਂਗੇ ਤੈਨੂੰ ਅਸੀਂ ਕੀ ਹਾਂ। ਸੋ ਮੇਰਾ ਇਧਰਲੇ ਪਾਸੇ, ਖੈਰ ਚਲੋ ਆਪਾਂ ਉਧਰਲੇ ਪਾਸੇ ਨਹੀਂ ਜਾਣਾ, ਆਪਾਂ ਆਪਣੇ ਵਿਸ਼ੇ ਤੇ ਗੱਲ ਕਰਨੀ ਹੈ। ਪਹਿਲੀ ਤਾਂ ਗੱਲ ਇਹ ਆ ਪਿਆਰਿਓ, ਮੈਂ ਇਸ ਲਈ ਆਇਆ ਕਿ ਉਸ ਦਿਨ ਵੀ ਜਿਹੜੀ ਤੁਹਾਡੀਆਂ ਪੰਚਾਇਤਾਂ ਰਖਾਈਆਂ ਸੀ, ਮੈਂ ਬਹੁਤਾ ਬੋਲਣ ਦੀ ਕਪੈਸਿਟੀ 'ਚ ਨਹੀਂ ਸਾਂ। ਮਨ ਕਰਦਾ ਸੀ ਜਿਸ ਤਰੀਕੇ ਦੇ ਨਾਲ ਸਾਡੀਆਂ ਸੰਗਤਾਂ ਨੇ ਮੋਰਚਾ ਲੜਿਆ ਹੈ ਕਿ ਇੱਕ ਇਤਿਹਾਸਕ ਮੋਰਚਾ ਬਣਾ ਕੇ ਤੁਸੀਂ ਲੜਿਆ ਹੈ। ਐਵੇਂ ਦਿਲ ਨਾ ਛੱਡ ਲਿਓ ਕਿਤੇ ਵੀ ਸਰਕਾਰ ਨੇ ਸਾਡਾ ਮੋਰਚਾ ਚੱਕਤਾ, ਉਹ ਕਰਤਾ, ਆਹ ਕਰਤਾ। ਇਹਨਾਂ ਦਾ ਡੀਆਈਜੀ ਕਹਿ ਰਿਹਾ ਸੀ, ਬਾਹਾਂ ਕਢਾ ਕੇ ਕਹਿੰਦਾ, ਜੇ ਫੇਰ ਦੁਬਾਰਾ ਆਉਂਗੇ, ਫਿਰ ਕਿਧਰੇ ਕਿਧਰੇ ਗਏ ਹਾਂ ਅਸੀਂ, ਅਸੀਂ ਕਿਹੜਾ ਰਿਟਾਇਰ ਹੋ ਜਾਣਾ ਹੈ। ਤੇ ਉਹਨੂੰ ਇਹ ਪੁੱਛਣ ਵਾਲਾ ਹੋਵੇ ਕੋਈ ਕਿ ਜਿੱਦੇ ਟਰਾਲੀ ਦੇ ਵਿੱਚ ਆ ਕੇ ਗਿੜਗਿੜਾਉਂਦਾ ਸੀ ਰੋਜ਼, ਇਹ ਕਹਿੰਦਾ ਸੀ ਕਿ ਬਾਪੂ ਤੇਰੀ ਚਿੰਤਾ ਹੈ, ਤੂੰ ਸਾਡੀ ਮਿੰਨਤ ਮੰਨ ਲਾ, ਤੂੰ ਕੁਝ ਖਾਣਾ ਸ਼ੁਰੂ ਕਰ ਦੇ, ਤੂੰ ਕੁਝ ਪੀਣਾ ਸ਼ੁਰੂ ਕਰ ਦੇ। ਤੇ ਤੈਨੂੰ ਉਸ ਦਿਨ ਕਹਿ ਰਿਹਾ ਸੀਗਾ ਕਿ ਸਾਡੇ ਲਈ ਬੜਾ ਔਖਾ ਹੈ। ਕਾਕੇ ਕੋਟੜੇ ਨਾਲ ਬਾਹਰ ਬਹਿਸ ਹੋ ਗਈ ਅਧਿਕਾਰੀਆਂ ਦੀ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤੇ ਤੁਹਾਡੇ ਤੇ ਪਰਚਾ ਦਰਜ ਕਰਾਂਗੇ। ਕਾਕੇ ਕੋਟੜੇ ਹੋਰਾਂ ਨੂੰ ਇਹ ਵੀ ਗੱਲਾਂ ਕਹੀਆਂ ਨੇ। ਤਾਂ ਕਾਕੇ ਨੇ ਇਹ ਗੱਲ ਕਹੀ ਵੀ ਜੇ ਹਿੰਮਤ ਪੈਂਦੀ ਹੈ, ਤੁਹਾਡੇ ਕੋਲੇ ਤਾਕਤ ਹੈ, ਤੁਹਾਡੇ ਕੋਲੇ ਸ਼ਕਤੀ ਹੈ, ਤੁਸੀਂ ਕਹਿੰਦਾ ਚੱਕ ਲਓ, ਦੇਖ ਲੈਂਦੇ ਹਾਂ ਤੁਸੀਂ ਕਿੰਨੇ ਕੁ ਤਾਕਤ ਦੇ ਵਿੱਚੋਂ, ਜਿਹੜੇ ਸਾਡੇ ਤੇ ਪਰਚਾ ਦਰਜ ਕਰਨ ਦੀਆਂ ਧਮਕੀਆਂ ਦਿੰਦੇ ਹੋ। ਤਾਂ ਉਸ ਦਿਨ ਉਸੇ ਉਸੇ ਡੀਆਈਜੀ ਦੀ ਵਾਰਨਿੰਗ ਸੀ ਕਿ ਸਾਨੂੰ ਪਤਾ ਹੈ ਕਿ ਇਸ ਵੇਲੇ ਇਸ ਹਾਲਾਤ ਦੇ ਵਿੱਚੋਂ ਇੱਥੋਂ ਚੱਕਣਾ ਸੌਖਾ ਕੰਮ ਨਹੀਂ। ਨਹੀਂ, ਇਹ ਨਾ ਕਿ ਡੀਜੀਪੀ ਨੇ ਕਿਹਾ ਹੈ। ਤੁਸੀਂ ਕਿਹਦੇ ਪਾਣੀ ਹਾਰ ਲੋਕ ਪਬਲਿਕ ਜਾਗੀ ਹੋਣੀ ਚਾਹੀਦੀ ਹੈ। ਔਰ ਪਬਲਿਕ ਦੇ ਪ੍ਰਤੀ ਮੈਂ ਇੱਕ ਬੇਨਤੀ ਇਹ ਕਰਨੀ ਚਾਹੂੰਗਾ, ਬਾਕੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ।